ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਲੱਗਿਆ ਸੈਟਅਪ? ਉਹ ਸਰਟੀਫਿਕੇਟ ਵੀ ਜੜਾ ਕੇ ਲਾਤਾ, ਉਹ YouTube ਵਾਲਾ ਜੁਗਾੜ ਵੀ ਲਾਤਾ। ਸੋ ਬੇਨਤੀ ਇਹ ਆ ਕਿ ਆਪਣੀ ਜਿਹੜੀ ਵੀਡੀਓ ਆ, ਇਹ ਇਸ ਸੀਰੀਜ਼ ਦੀ ਆਖਰੀ ਵੀਡੀਓ ਰਹਿ ਗਈ। ਇਹਦੇ ਤੋਂ ਬਾਅਦ ਆਪਾਂ ਟਰਾਲੀਆਂ ਤੇ ਹੀ ਆਉਣਾ। ਇਹ ਲਾਸਟ ਵੀਡੀਓ ਆ, ਇਹ ਆਪਾਂ ਸੀਰੀਜ਼ ਕੰਪਲੀਟ ਕਰ ਲਈਏ, ਉਹ ਤੋਂ ਬਾਅਦ ਆਪਾਂ ਫਿਰ ਲਾਉਨੇ ਆ ਤੈ। ਕੋਈ ਘਬਰਾਇਓ ਨਾ, ਕਿਤੇ ਕਈਆਂ ਨੂੰ ਐ ਹੋ ਜਾਂਦਾ ਵੀ ਇਉਂ ਕਹਿ ਕੇ ਭੱਜ ਗਿਆ। ਕੱਲੀ ਕੱਲੀ ਗੱਲ ਐਵੀਡੈਂਸ ਨਾਲ ਕਰੂੰ। ਆ ਗਿਆ। ਹਾਂਜੀ ਗੱਭਰੂ, ਗੱਲ ਆਪਾਂ ਕੀ ਕੀਤੀ ਸੀ ਜੇਡੀ ਦੇ ਬ੍ਰੇਕਾਂ ਬਾਰੇ, ਕਿ ਜਿਹੜੇ ਪੰਜਾਹ ਐਚ ਪੀ ਤੋਂ ਥੱਲੇ ਵਾਲੇ ਨੇ ਉਹਨਾਂ ਦੇ ਬ੍ਰੇਕ ਵੀ ਕਿਉਂ ਦੂਜੇ ਜਿਹੜੇ ਜਿਵੇਂ ਸਵਰਾਜ ਹੋ ਗਿਆ, ਸੋਨਾਲੀਕਾ ਹੋ ਗਿਆ, ਹੋਰ ਹੋ ਗਿਆ, ਉਹਨਾਂ ਨੂੰ ਵੱਧ ਕਿਉਂ ਲੱਗਦੇ ਆ? ਹਾਲਾਂਕਿ ਜਿਹੜੇ ਪੰਜਾਹ ਐਚ ਪੀ ਤੋਂ ਥੱਲੇ ਵਾਲੇ ਜੇਡੀ ਨੇ ਉਹ ਬਿਨਾਂ ਪ੍ਰੈਸ਼ਰ ਬ੍ਰੇਕ ਨੇ, ਸਿੰਪਲ oil immersed ਨੇ, ਪਰ ਉਹਨਾਂ ਦੇ ਉਹ ਜਿਹੜਾ ਸਰਵਾ ਸਿਸਟਮ ਉਹ ਨਹੀਂ ਲੱਗਿਆ ਵਾ, ਉਹਨਾਂ ਦੇ ਹੈਂਡ ਬ੍ਰੇਕ ਵੀ ਲੱਗਿਆ ਹੋਇਆ, ਸਮਝਦੇ ਹੋ? ਉਹਨਾਂ ਦੇ ਉਹ ਕੋਈ ਜੁਗਾੜ ਨਹੀਂ ਲੱਗਿਆ ਹੋਇਆ, ਉਹ ਹੈ ਇੱਕ ਸਿੰਪਲ ਬ੍ਰੇਕ ਨੇ, ਪਰ ਉਹ ਕਿਉਂ ਵੱਧ ਲੱਗਦੇ ਨੇ? ਇੱਕ ਮੈਂ ਥੋੜੀ ਜਿਹੀ ਐਡ ਔਨ ਹੋਰ ਕਰਦਾ, ਜਿੰਨੇ ਜੇਡੀ ਸਸਪੈਂਡਲ ਪੈਡਲ ਵਾਲੇ ਨੇ ਉਹਨਾਂ ਦੇ ਸਾਰਿਆਂ ਦੇ ਪਾਵਰ ਬ੍ਰੇਕ ਨੇ। ਜਿਵੇਂ ਹੁਣ ਤਰਵੰਜਾ ਦਾ ਚੁਰੰਜਾ ਪੰਜ ਸਸਪੈਂਡਲ ਪੈਡਲ ਨਹੀਂ ਹੁੰਦੇ, ਜਿਹੜੇ ਦੂਜੇ ਜੇਡੀ ਨੇ ਉਹ ਸਸਪੈਂਡਲ ਪੈਡਲ ਨਹੀਂ ਹੈਗੇ, ਕਿਉਂਕਿ ਉਹਨਾਂ ਦੇ ਰੋਡ ਜਾਂਦੀ ਆ ਸਿੱਧੀ। ਸਸਪੈਂਡਲ ਪੈਡਲ ਵਾਲੇ tractor ਨੇ ਜਿੰਨੇ ਜੇਡੀ, ਉਹ ਸਾਰੇ ਪਾਵਰ ਬ੍ਰੇਕ ਨੇ। ਐਨੀਵੇਜ਼, ਹੁਣ ਗੱਲ ਆ ਗਈ ਵੀ ਬ੍ਰੇਕ ਕਿਉਂ ਵੱਧ ਲੱਗਦੇ ਨੇ। ਦੇਖੋ, ਤੁਹਾਨੂੰ ਇਹ ਗੱਲ ਸਮਝਣੀ ਪਊਗੀ ਵੀ ਜਿਹੜਾ ਜੇਡੀ ਆ ਇਹ ਛੋਟੀ ਪਾਵਰ ਤੋਂ ਲੈ ਕੇ ਉੱਪਰਲੀ ਪਾਵਰ ਤੱਕ ਐਪੀਸਾਈਕਲਿਕ ਢਾਂਚੇ ਚ ਆਉਂਦਾ। ਤੁਹਾਡੇ ਪਲੈਨਟ, ਕੋਈ ਉਹਨੂੰ ਪਲੈਨਟਰੀ ਕਹਿ ਦਿੰਦਾ, ਕੋਈ ਐਪੀਸਾਈਕਲਿਕ ਕਹਿ ਦਿੰਦਾ, ਕੋਈ ਸਨ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਉਹ ਆਪਣੇ ਆਪਣੇ ਅਗਲੇ ਦੇ ਉਹ ਹੈਗੇ ਨੇ ਟ੍ਰੇਡਮਾਰਕ ਕਹਿ ਲਓ ਜਾਂ ਕੁਛ ਕਹਿ ਲਓ, ਤਾਂ ਕਿ ਕੋਈ ਕਾਪੀਰਾਈਟ ਦੀ ਕੋਈ ਦਿੱਕਤ ਨਾ ਆ ਜਾਏ, ਹਨਾ। ਉਹ ਪੇਟੈਂਟ ਹੈਗੇ ਨੇ ਆਪਣੇ ਆਪਣੇ। ਜੇਡੀ ਆਉਂਦਾ ਐਪੀਸਾਈਕਲਿਕ ਢਾਂਚੇ 'ਚ। ਹੁਣ ਜੇ ਆਪਾਂ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ, ਇੱਕ ਪਾਸੇ ਆਪਾਂ ਪੰਜਾਹ ਪੰਜਾਹ ਡੀ ਨੂੰ ਨਹੀਂ ਛੱਡੋ, ਬਵੰਜਾ ਦਸ ਗੇਅਰ ਪ੍ਰੋ ਖੜਾ ਲਓ, ਇੱਕ ਪਾਸੇ ਆਪਾਂ ਅੱਠ ਸੌ ਪਚਵੰਜਾ ਖੜਾ ਲੈਂਦੇ ਹਾਂ। ਹੁਣ ਆਪਾਂ ਕਹਿੰਦੇ ਆ ਯਾਰ ਬਵੰਜਾ ਦਸ ਦੇ ਬ੍ਰੇਕ ਬਹੁਤ ਜ਼ਿਆਦਾ ਲੱਗਦੇ ਨੇ। ਉਹ ਬ੍ਰਦਰ ਕਿਉਂ ਲੱਗਦੇ ਨੇ? ਉਹਦੇ ਪਿੱਛੇ ਰੀਜ਼ਨ ਆ, ਉਹਦੇ ਪਿੱਛੇ ਐਪੀਸਾਈਕਲਿਕ ਢਾਂਚਾ ਹੈ। ਸਵਰਾਜ ਦੇ ਬੁੱਲ ਚ ਆਉਂਦਾ ਸਵਰਾਜ, ਸਮਝਦੇ ਹੋ? ਬੁੱਲ ਚ ਆਉਣ ਕਰਕੇ ਜਿਹੜਾ ਬੁੱਲ ਵਾਲੇ ਦਾ ਬ੍ਰੇਕ ਡਰਮ ਆ, ਉਹਦਾ ਜਿਹੜਾ ਲੈਦਰ ਆ ਉਹ ਛੇ ਤੋਂ ਅੱਠ ਇੰਚ ਦਾ ਮੈਕਸ, ਮਾੜਾ ਮੋਟਾ ਉੱਪਰ ਥੱਲੇ ਹੋ ਸਕਦਾ, ਜਾਣੀ ਕਹਿਣ ਤੋਂ ਭਾਵ ਛੋਟਾ, ਠੀਕ ਹੈ। ਜਿਹੜਾ ਆ ਗਿਆ ਐਪੀਸਾਈਕਲਿਕ ਦਾ, ਉਹ ਬਾਰਾਂ ਤੋਂ ਚੌਦਾਂ ਇੰਚ ਦਾ, ਸ਼ਾਇਦ ਮੈਂ ਇੰਚਾਂ 'ਚ ਕਿਤੇ ਗਲਤ ਵੀ ਹੋ ਸਕਦਾ, ਵੱਡਾ ਕਹਿਣ ਤੋਂ ਭਾਵ। ਐਪੀਸਾਈਕਲਿਕ ਦਾ ਜਿਹੜਾ ਬ੍ਰੇਕ ਲੱਗਣ ਦਾ ਸਿਸਟਮ ਆ ਉਹ ਵੀ ਜ਼ਿਆਦਾ ਵਧੀਆ ਕਿਤੇ ਡਰਮ ਨਾਲੋਂ। ਡਰਮ ਇੱਕ ਬਾਹਰ ਕੱਢਿਆ ਹੋਇਆ, ਅਲੱਗ ਤੋਂ ਜੁਗਾੜ ਲਾਇਆ ਹੋਇਆ ਉਹਦੇ। ਐਪੀਸਾਈਕਲਿਕ ਵਾਲੇ ਉਹਦੇ ਜੁਗਾੜ ਦੇ ਪਿੱਛੇ ਮੰਨ ਕੇ ਚੱਲੋ ਲੈਦਰ ਚੱਲਦੇ ਨੇ, ਉਹ ਬ੍ਰੇਕ ਲੱਗ ਜਾਂਦੇ ਨੇ। ਹੁਣ ਜਦੋਂ ਲੈਦਰ ਵੱਡਾ ਹੋਊਗਾ, ਬ੍ਰੇਕਾਂ ਦੀ ਜਿਹੜੀ ਸ਼ਮਤਾ ਹੈ ਉਹ ਤਾਂ ਵਧਣੀ ਓ ਵਧਣੀ।
ਉਹ ਘਟੂਗੀ ਕਿਵੇਂ? ਇਹ ਰੀਜ਼ਨ ਮੇਨ ਆ ਬ੍ਰੇਕਾਂ ਦਾ। ਹੁਣ ਆਪਾਂ ਹਾਲੈਂਡ ਦੇ ਕਹਿੰਦੇ ਹਾਂ, ਹਾਲੈਂਡ ਦੇ ਅੰਦਰ ਜੁਗਾੜ ਵਾਲਾ ਵਧੀਆ, ਹਾਲੈਂਡ ਦੇ ਤਾਂ ਬ੍ਰੇਕ ਵੱਧ ਲੱਗਦੇ ਨੇ। ਹੁਣ ਜਿਵੇਂ ਅੱਠ ਸੌ ਪਚਵੰਜਾ ਛੇਤੀ ਐਨਜੀਟੀ ਲੈ ਕੇ ਆ ਰਿਹਾ, ਜਿਹੜਾ ਅੱਠ ਸੌ ਪਚਵੰਜਾ ਇਹ ਹੌਲੀ ਹੌਲੀ ਸੀਆਰਡੀ ਵੀ ਹੋ ਜਾਣਾ। ਚਲੋ ਜਿਹੜਾ ਆਪਣਾ ਐਪੀਸਾਈਕਲਿਕ ਟ੍ਰੇਨ ਆ, ਜਿਵੇਂ ਪਲੈਂਟਰੀ ਆ, ਜਿਵੇਂ ਉਣਹੱਤਰ ਤਰੇਹਠ ਨੇ, ਇਹ ਚੀਜ਼ ਹੋ ਰਹੀ ਆ ਬਹੁਤ ਛੇਤੀ ਅੱਠ ਸੌ ਪਚਵੰਜਾ 'ਚ। ਇਹ ਨਹੀਂ ਕਿ ਐਡਾ ਬੜਾ ਟਰਾਂਸਮਿਸ਼ਨ ਲਾ ਰਹੇ ਨੇ, ਟਰਾਂਸਮਿਸ਼ਨ ਲਾਉਣਗੇ ਬਹੁਤ ਛੋਟਾ ਜਿਹਾ। ਉਹਦੀ ਆਪਾਂ ਇੱਕ ਰੀਲ ਵੀਡੀਓ ਵੀ ਪਾਈ ਸੀ, ਫਿਰ ਤੜਫਣ ਲੱਗ ਗਏ, ਮੈਂ ਲਾਤੀ। ਇਹ ਐਪੀਸਾਈਕਲਿਕ ਚ ਆ ਰਿਹਾ ਪਿੱਛੋਂ, ਇਹਦੇ ਵੀ ਬ੍ਰੇਕ ਬਹੁਤ ਜ਼ਿਆਦਾ ਵੱਧ ਜਾਣੇ ਨੇ। ਇੰਨਾ ਕੁ ਕਾਰਨ ਆ ਜਿਹੜਾ ਬ੍ਰੇਕ ਵੱਧ ਲੱਗਣ ਦਾ ਕਾਰਨ ਆ। ਜਿਹੜਾ ਐਪੀਸਾਈਕਲਿਕ ਢਾਂਚੇ 'ਚ ਬ੍ਰੇਕ ਲੱਗੇ ਹੋਣਗੇ, ਉਹ ਬ੍ਰੇਕ ਤਾਂ ਵੱਧੇ ਵੱਧ ਹੋਣਗੇ। ਚਾਹੇ ਹੁਣ ਅੱਠ ਸੌ ਪਚਵੰਜਾ ਦੇ ਵੀ ਲਾ ਲਓ, ਸੋਨਾਲੀਕਾ ਦੇ ਜਿੰਨੇ ਆਪਣੇ ਡੋਮੈਸਟਿਕ tractor ਨੇ, ਸਾਰਿਆਂ ਦੇ oil immersed ਨੇ ਬ੍ਰੇਕ। ਬ੍ਰੇਕ ਭਾਵੇਂ oil immersed ਨੇ, ਪਰ ਉਹਦਾ ਜਿਹੜਾ ਬ੍ਰੇਕਾਂ ਦਾ ਜੁਗਾੜ ਆ ਉਹ ਬਹੁਤ ਵੱਡਾ ਯਾਰ, ਉਹ ਕਿਵੇਂ ਉਹਨੂੰ ਕੰਪੀਟ ਕਰ ਜਾਊਗਾ? ਹੁਣ ਅਗਲੀ ਗੱਲ ਆ ਗਈ ਵੀ ਕਿਉਂ ਬਾਹਰਲੀਆਂ ਕੰਪਨੀਆਂ ਐਪੀਸਾਈਕਲਿਕ ਲਾਉਂਦੀਆਂ ਨੇ। ਬ੍ਰਦਰ, ਉੱਥੇ ਸਿਸਟਮ ਹੋਰ ਆ, ਉਹਨਾਂ ਨੂੰ ਬਾਹਰ ਰੇਟ ਬਹੁਤ ਮਿਲਦਾ ਟਰੈਕਟਰਾਂ ਦਾ। ਹੁਣ ਮੈਂ ਤੁਹਾਨੂੰ ਰੇਟ ਤੇ ਇੱਕ ਅਲੱਗ ਉਹ ਵੀ ਆਪਾਂ ਵੀਡੀਓ ਕਰਾਂਗੇ ਵੀ ਕਿੰਨਾ ਕਿੰਨਾ ਰੇਟ ਆ। ਹੁਣ ਆਪਣੀਆਂ ਜਿਹੜੀਆਂ ਡੋਮੈਸਟਿਕ ਕੰਪਨੀਆਂ ਨੇ ਹਰ ਗੱਲ 'ਚ ਕਾਸਟ ਕਟਿੰਗ ਕਰਦੀਆਂ ਨੇ, ਕਿਉਂਕਿ ਉਰੇ ਵੇਚਣਾ tractor ਇਹਨਾਂ ਨੇ, ਇੰਨਾ ਇੰਨਾ ਮਤਲਬ ਕਿ ਕੁਆਂਟੀਟੀ tractor ਵੇਚਣਾ, ਰੇਟ ਤੇ ਗੌਰ ਕਰਨੀ ਆ। ਹੁਣ ਜੇ ਆਪਾਂ ਇੱਕ tractor ਨੂੰ ਐਪੀਸਾਈਕਲਿਕ ਕਰਦੇ ਆ, ਉਹ ਤਾਂ ਯਾਰ ਰੇਟ ਉਹਦਾ ਵਧਣਾ ਹੀ ਵਧਣਾ। ਆਪਣੀਆਂ ਕੰਪਨੀਆਂ ਦਾ ਜਿਹੜਾ ਸੋਚਣ ਦਾ ਨਜ਼ਰੀਆ ਉਹ ਹੋਰ ਹੈ, ਉਹਨਾਂ ਕੰਪਨੀਆਂ ਦਾ ਸੋਚਣ ਦਾ ਨਜ਼ਰੀਆ ਹੋਰ ਹੈ। ਬਾਕੀ ਆਪਣੇ ਲੋਕ ਨੇ ਭਰਾਵੋ, ਜਿੱਥੇ ਜਿਹਦਾ ਮਨ ਸੈੱਟ ਜੋ ਸੂਟ ਕਰਦਾ ਉਹ ਅਗਲਾ ਬੋਲੀ ਜਾਂਦਾ। ਹੁਣ ਆਪਾਂ ਟਰੈਕਟਰਾਂ ਨੂੰ ਤਾਂ ਕਹਿੰਦੇ ਵਰਲਡ ਕਲਾਸ, ਫਿਰ ਆਪਾਂ ਥਾਰ ਵੀ ਬਾਈ ਜੀ ਜੀਪ ਲੈ ਲਿਆ ਕਰੋ, ਰੈਂਗਲਰ। ਮੈਂ ਕੋਈ ਮਿਹਣਾ ਨਹੀਂ ਮਾਰਦਾ, ਮੈਂ ਇੱਕ ਸਿੰਪਲ ਗੱਲ ਕਰ ਰਿਹਾ। ਫਿਰ ਆਪਾਂ ਬਾਈ ਜੀ ਜਦੋਂ ਸਕਾਰਪੀਓ ਲੈਣ ਜਾਂਦੇ ਆ, ਉਦੋਂ ਰੇਂਜ ਰੋਵਰ ਕਿਉਂ ਨਹੀਂ ਲਿਆਉਂਦੇ ਜਾਂ ਫੋਰਚੂਨਰ ਕਾਹਤੇ ਨਹੀਂ ਲਿਆਉਂਦੇ? ਗੱਡੀਆਂ 'ਚ ਤਾਂ ਆਪਾਂ ਮਹਿੰਦਰਾ ਆਪਾਂ ਨੂੰ ਬਹੁਤ ਚੰਗਾ ਲੱਗਦਾ ਹੈਨਾ, ਟਰੈਕਟਰਾਂ 'ਚ ਕਾਹਤੇ ਨਹੀਂ ਲੱਗਦਾ ਬਈ? ਮੈਂ ਕੋਈ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਫਲਾਣਾ, ਕੋਈ ਊਈਂ ਬੋਲੀ ਜਾਂਦੇ ਹੁੰਦੇ ਆ ਵੀ ਇਹ ਫਲਾਣਾ tractor, ਮੇਰੇ ਪਾ ਦੀ ਜਿਹੜਾ ਮਰਜ਼ੀ ਲਓ tractor, ਪਰ ਮੈਂ ਜਿਹੜਾ ਆਪਾਂ ਸਟੈਂਡਰਡਾਂ ਦੀ, ਮਿਆਰਾਂ ਦੀ ਗੱਲ ਕਰਦੇ ਆ, ਉਹ ਤਾਂ ਪਹਿਲਾਂ ਆਪਾਂ ਨੂੰ ਆਪਣਾ ਬੇਸ ਸੁਧਾਰਨਾ ਪੈਣਾ। ਆਪਣੇ ਇੰਪਲੀਮੈਂਟ ਕਿੱਦਾਂ ਦੇ ਨੇ, ਆਪਣੀ ਮਸ਼ੀਨਰੀ ਕਿੱਦਾਂ ਦੀ ਆ, ਆਪਣਾ ਖੇਤੀ ਕਰਨ ਦਾ ਢੰਗ ਤਰੀਕਾ ਕੀ ਆ, ਫਿਰ ਆਪਾਂ ਬ੍ਰਾਂਡਾਂ 'ਚ ਜਾਵਾਂਗੇ। ਆਪਣੇ ਯਾਰ ਢੰਗ ਤਰੀਕੇ ਤਾਂ ਦੇਖ ਲਓ ਖੇਤੀ ਦੇ। ਆਪਣੀ ਖੇਤੀ ਤਾਂ ਦੀ ਤਾਂ ਉਮਰ ਹੀ ਪੰਦਰਾਂ ਸਾਲ ਰਹਿ ਗਈ, ਮੈਂ ਗਰੰਟੀ ਦੇ ਕੇ ਕਹਿੰਦਾ ਤੁਹਾਨੂੰ। ਮੈਂ ਕਿਉਂ ਪ੍ਰੋਫੈਸ਼ਨਲਿਜ਼ਮ ਤੇ ਹਮੇਸ਼ਾ ਜ਼ੋਰ ਦਿੰਦਾ, ਤੁਹਾਨੂੰ ਗੱਲ ਸਮਝ ਨਹੀਂ ਆ ਰਹੀ ਹਲੇ, ਆਊਗੀ ਜ਼ਰੂਰ। ਜਿਹੜੀ ਗੋਰਿਆਂ ਦੀ ਖੇਤੀ ਆ ਉਹ ਸਾਰੀ ਉਮਰ ਕਰ ਸਕਦੇ ਆ ਖੇਤੀ, ਜਿਹੜਾ ਉਹਨਾਂ ਤਰੀਕਾ ਨਾ ਤਾਂ ਉਹ ਪਾਣੀ ਮੁਕਾ ਰਹੇ ਨੇ, ਨਾ ਉਹ ਜ਼ਮੀਨ ਗਾਲ ਰਹੇ ਨੇ, ਨਾ ਉਹ ਗਰਾਊਂਡ ਦਾ ਲੈਵਲ, ਨਾ ਉਹ ਹਵਾ ਖਰਾਬ ਕਰ ਰਹੇ ਨੇ। ਆਪਾਂ ਬਾਈ ਜੀ ਹਵਾ ਆਪਾਂ ਨਹੀਂ ਛੱਡੀ, ਗਰਾਊਂਡ ਦਾ ਲੈਵਲ ਆਪਾਂ ਨਹੀਂ ਛੱਡਿਆ ਹੈ, ਪਾਣੀ ਆਪਾਂ ਨਹੀਂ ਛੱਡਣਾ, ਆਪਾਂ ਤਾਂ ਇੱਕ ਧੱਕੇ ਦੀ ਖੇਤੀ ਕਰ ਰਹੇ ਹਾਂ। ਜੇ ਅੱਜ ਆਪਣੇ ਤੇ ਥੋੜਾ ਜਿਹਾ ਥੋੜਾ ਥੋੜਾ ਆਪਾਂ ਆਪਣੇ ਆਪ ਤੇ ਬੋਝ ਪਾਉਣਾ ਸ਼ੁਰੂ ਕਰੀਏ ਨਾ, ਤਾਂ ਬਹੁਤ ਸਿਸਟਮ ਆ ਜਿਹੜਾ ਉਹ ਸੁਧਰ ਸਕਦਾ। ਸਮਝਦੇ ਹੋ ਗੱਲ? ਸੋ ਹੁਣ ਇੱਥੇ ਤਾਂ ਭਰਾਵੋ ਧੱਕਮ ਧੱਕਾ ਚੱਲਦਾ, ਅੰਨ੍ਹੀ ਪੀਂਹਦੀ ਆ, ਕੁੱਤੇ ਚੱਟਦੇ ਨੇ, ਹਰੇਕ ਬੰਦੇ ਕੋਲ ਕੋਈ ਨਾ ਕੋਈ ਬਹਾਨਾ ਹੈ, ਅਗਲਾ ਦੱਬੀ ਤੁਰਿਆ ਆਉਂਦਾ। ਇੰਡੀਆ 'ਚ ਜੇ ਮੈਂ ਗਲਤ ਨਾ ਹੋਵਾਂ ਤਾਂ ਚਾਰ ਲੱਖ ਅਠੱਤਰ ਹਜ਼ਾਰ ਕਰੋੜ, ਅੰਦਾਜ਼ਨ ਪੰਜ ਲੱਖ ਕਰੋੜ ਰੁਪਈਆ ਇੰਡੀਆ 'ਚ ਵਿਆਹਾਂ ਤੇ ਖਰਚਿਆ ਜਾਂਦਾ। ਉਹੀ ਆਪਾਂ ਆਪਣੀ ਸਾਫ਼ ਸਫਾਈ ਤੇ ਖਰਚ ਲਓ। ਮੈਂ ਕਹਿਣਾ ਨਹੀਂ ਚਾਹੁੰਦਾ, ਤਜ਼ਾਕਿਸਤਾਨ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ ਇੰਨੇ ਗਰੀਬ ਕੰਟਰੀ ਨੇ, ਆਪਣੇ ਨਾਲੋਂ ਉਹਨਾਂ ਦੀ ਪਰ ਕੈਪੀਟਾ ਇਨਕਮ ਘੱਟ ਆ, ਉੱਥੇ ਜਾ ਕੇ ਕਦੇ ਸਫਾਈ ਦੇਖਿਓ। ਆਪਾਂ ਲੋਕਾਂ ਨੂੰ ਗੰਦ 'ਚ ਰਹਿਣ ਦੀ ਆਦਤ ਆ ਯਾਰ, ਉੱਥੇ ਰੂੜੀਆਂ ਲਾਈ ਜਾਣੀਆਂ, ਚੀਜ਼ਾਂ ਗੰਦੀਆਂ ਕਰੀ ਜਾਣੀਆਂ। ਉਜ਼ਬੇਕਿਸਤਾਨ ਚਲੇ ਜਾਓ, ਆਪਣੇ ਨਾਲੋਂ ਗਰੀਬ ਨੇ, ਉਹਨਾਂ ਦਾ ਰਹਿਣਾ ਸਹਿਣਾ, ਉਹਨਾਂ ਦੀ ਸਫਾਈ, ਉਹਨਾਂ ਦੇ ਮੈਨਰਸ ਜਾ ਕੇ ਦੇਖੋ। ਆਪਾਂ ਨੂੰ ਆਪਣੇ ਆਪ 'ਚ ਵੀ ਥੋੜ੍ਹਾ ਜਿਹਾ ਬਦਲਾਅ ਕਰਨਾ ਚਾਹੀਦਾ, ਥੋੜ੍ਹਾ ਜਿਹਾ ਨਾ ਆਪਣੇ ਆਪ ਬਾਰੇ ਵੀ ਕਦੇ ਸੋਚਣਾ ਚਾਹੀਦਾ। ਹਰ ਬੰਦ ਮੈਂ ਹੁਣ ਮੈਂ ਆ ਮੈਂ ਕਦੇ ਪਰਫੈਕਟ ਮੈਂ ਕਿਵੇਂ ਹੋ ਸਕਦਾ ਯਾਰ? ਮੈਂ ਪਰਫੈਕਟ ਹੋ ਸਕਦਾ? ਕੋਈ ਵੀ ਚੀਜ਼ ਪਰਫੈਕਟ ਨਹੀਂ, ਸੁਧਾਰ ਦੀ ਗੁੰਜਾਇਸ਼ ਹਰ ਇੱਕ ਚੀਜ਼ 'ਚ ਆ। ਇੱਕ ਆਹ ਨਾ ਕਰਿਆ ਕਰੋ, ਕੋਈ ਚੀਜ਼ ਸੁਧਾਰ ਕਰੂਗੀ, ਉਹ ਕਰ ਲਿਆ ਐ, ਪਹਿਲਾਂ ਕਿਉਂ ਨਹੀਂ ਕਰਿਆ? ਬਾਈ ਪਹਿਲਾਂ ਤਾਂ ਐ ਤਾਂ ਜਹਾਜ਼ ਬਣਦੇ ਆ ਰਹੇ ਨੇ ਸਟੈਪ ਬਾਏ ਸਟੈਪ, ਦਿਨ ਬਾਏ ਦਿਨ, ਉਹਨਾਂ 'ਚ ਸੁਧਾਰ ਨਹੀਂ ਹੋ ਰਿਹਾ, ਇੰਪਰੂਵਮੈਂਟ ਨਹੀਂ ਕਰਨੀ। ਮੈਂ ਹੈਰਾਨ ਆ ਯਾਰ, ਤੁਸੀਂ ਕਿੱਦਾਂ ਦੀ ਸੋਚ ਰੱਖਣ ਲੱਗ ਗਏ। ਕੋਈ ਵੀ ਮਸ਼ੀਨਰੀ ਆ, ਇਨਸਾਨ ਦੀ ਬਣਾਈ ਹੋਈ ਕੋਈ ਵੀ ਚੀਜ਼ ਆ, ਉਹਦੇ 'ਚ ਉਹਦੇ 'ਚ ਸੁਧਾਰ ਦੀ ਗੁੰਜਾਇਸ਼ ਤਾਂ ਆਲਵੇਜ਼ ਰਹਿੰਦੀ ਓ ਰਹਿੰਦੀ ਆ, ਉਹਦੇ 'ਚ ਉਹ ਪਰਫੈਕਟ ਕਿਵੇਂ ਹੋ ਸਕਦਾ, ਮੈਨੂੰ ਇਹ ਦੱਸੋ। ਆਹ ਹੁਣ ਕਰਤਾ, ਨਹੀਂ ਕਰਦੇ ਤਾਂ ਮਾੜੇ ਨੇ, ਕਰਦੇ ਆ ਤਾਂ ਮਾੜੇ ਨੇ। ਥੋੜ੍ਹਾ ਜਿਹਾ ਨਾ ਬਾਈ ਆਪਣੀ ਸੋਚ ਤੋਂ ਹਟ ਕੇ ਸੋਚ ਕੇ ਦੇਖੋ, ਆਪਣੀ ਸੋਚ ਨੂੰ ਛੱਡ ਕੇ, ਆਪਣੀ ਈਗੋ ਨੂੰ ਥੋੜ੍ਹਾ ਜਿਹਾ ਕੰਟਰੋਲ 'ਚ ਰੱਖ ਕੇ ਨਾ, ਮਾੜਾ ਜਿਹਾ ਆਪਣੀ ਸੋਚ ਤੋਂ ਬਾਹਰ ਵਾਲੇ ਘੇਰੇ 'ਚ ਨਿਕਲ ਕੇ ਦੇਖੋ। ਆਪਾਂ ਤਾਂ ਯਾਰ ਮਾਈਂਡ ਸੈਟ ਹੀ ਪੱਕੇ ਬਣਾ ਲਏ, ਕੋਈ ਗੱਲ ਨਹੀਂ, ਗਿਆਨ ਨਹੀਂ, ਗਾਲਾਂ। ਪੱਲੇ ਕੀ ਆ ਆਪਣੇ? ਆਹੀ ਹੈ, ਆਹੀ ਕੁਛ ਪੱਲੇ ਆ ਆਪਣੇ। ਜੇ ਤੁਸੀਂ ਚਾਹੁੰਦੇ ਹੋ ਆਪਾਂ ਆਪਣਾ ਫਿਊਚਰ ਸੁਧਰੇ, ਆਪਣੀ ਖੇਤੀ ਸੁਧਰੇ, ਆਪਣਾ ਸੂਬਾ ਸੁਧਰੇ, ਆਪਣਾ ਸੁਭਾਅ ਬਦਲਣਾ ਪਊਗਾ, ਆਪਣੀਆਂ ਆਦਤਾਂ ਬਦਲਣੀਆਂ ਪੈਣਗੀਆਂ। ਆਪਣਾ ਕੀ ਆ ਕਿ ਹਰੇਕ ਚੀਜ਼ ਗੌਰਮੈਂਟ ਕਰੇ, ਹਰ ਚੀਜ਼ ਗੌਰਮੈਂਟ ਕਿਵੇਂ ਕਰ ਸਕਦੀ ਹੈ? ਹਰ ਚੀਜ਼ ਗੌਰਮੈਂਟ ਕਰੇ, ਹਰ ਚੀਜ਼ ਗੌਰਮੈਂਟ। ਆਟਾ ਆਉਂਦਾ, ਦਾਲ ਆਉਂਦੀ ਆ, ਕਿ ਬਿਜਲੀ ਫ੍ਰੀ ਹੋ ਗਈ, ਹੋਰ ਗੌਰਮੈਂਟ ਕੀ ਕਰਦਾ? ਮੈਂ ਤਾਂ ਬੜਾ ਥੈਂਕਫੁਲ ਆ ਯਾਰ, ਇੰਨਾ ਕੁਝ। ਪੁੱਛ ਲਓ ਕੈਨੇਡਾ ਕਿਸੇ ਨੂੰ ਆ ਕੁਝ ਕਰਦੀ ਹੈ। ਸੋ ਥੋੜ੍ਹਾ ਜਿਹਾ ਮੈਂ ਤਾਂ ਨੈਤਿਕ ਗੱਲਾਂ ਕਰਦਾ ਹੁੰਦਾ, ਗੱਲ ਕਿਸੇ ਹੋਰ ਪਾਸੇ ਚਲੀ ਗਈ ਸੀ। ਇਹ ਸਿਰਫ ਇਹੀ ਰੀਜ਼ਨ ਆ ਤਾਂ ਐਪੀਸਾਈਕਲਿਕ ਦੇ ਬ੍ਰੇਕ ਵੱਧ ਹੁੰਦੇ ਨੇ, ਉਹਦੇ ਲੈਦਰ ਵੱਡੇ ਹੁੰਦੇ ਨੇ, ਦੂਏ ਦੇ ਲੈਦਰ ਛੋਟੇ ਹੁੰਦੇ ਨੇ, ਫਰਕ ਇੰਨਾ ਹੀ ਹੁੰਦਾ। ਮੇਰਾ ਖਿਆਲ ਹੈ ਗੱਲ ਕਲੀਅਰ ਹੈ, ਸੋਸ਼ਲ ਮੈਸੇਜ ਵੀ ਦਿੱਤਾ ਗਿਆ। ਮੈਂ ਲੱਗਿਆ ਰਹਿਣਾ, ਮੈਂ ਕਿਸੇ ਪਿੱਛੇ ਆਪਣੀ ਸੋਚ ਛੱਡਣੀ ਨਹੀਂ। ਸੋ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।